ਨਕੋਦਰ ਵਿਖੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 14 ਤਰੀਕ ਨੂੰ ਹੋਈਆਂ ਸਨ ਅਤੇ 17 ਤਰੀਕ ਨੂੰ ਨਤੀਜੇ ਆਏ ਅਤੇ ਜਿਸ ਦੇ ਵਿੱਚ ਨਕੋਦਰ ਉੱਗੀ ਜੋਨ ਤੋਂ ਕਾਂਗਰਸ ਦੇ ਮੁਖਤਿਆਰ ਸਿੰਘ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ ਅਤੇ ਇਸ ਦੇ ਸਬੰਧ ਵਿੱਚ ਉਹਨਾਂ ਦੇ ਘਰ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲੀਆਂ ਅਤੇ ਲੋਕਾਂ ਨੇ ਪਹੁੰਚ ਕੇ ਘਰ ਦੇ ਵਿੱਚ ਉਹਨਾਂ ਨੂੰ ਹਾਰ ਪਹਿਨਾ ਕੇ ਵਧਾਈ ਦਿੱਤੀ ਅਤੇ ਇਸ ਮੌਕੇ ਮੁਖਤਿਆਰ ਸਿੰਘ ਨੇ ਕਿਹਾ ਕਿ ਇਹ ਜਿੱਤ ਮੇਰੀ ਨਹੀਂ, ਲੋਕਾਂ ਦੀ ਹੈ।
ਬਣੀ ਨਹੀਂ ਭਾਜੀ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਮੁਖਤਿਆਰ ਸਿੰਘ ਜੀ ਜਿਹੜੇ ਕਿ ਕਾਂਗਰਸ ਪਾਰਟੀ ਤੋਂ ਜਿਹੜੇ ਸੀਗੇ, ਉੱਗੀ ਜੋਨ ਤੋਂ ਉਮੀਦਵਾਰ ਸੀਗੇ ਜ਼ਿਲ੍ਹਾ ਪ੍ਰੀਸ਼ਦ ਦੇ, ਇੱਕ ਜਿੱਤ ਵੱਡੀ ਪ੍ਰਾਪਤ ਕੀਤੀ ਗਈ ਆ ਉਹਨਾਂ ਵੱਲੋਂ। ਅੱਜ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹੈਗੇ ਆ। ਮੁਖਤਿਆਰ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪਹਿਲਾਂ ਮੇਰੇ ਵੋਟਰਾਂ ਸਪੋਰਟਰਾਂ ਦਾ, ਜਿਹੜੇ ਮੇਰੇ ਭੈਣ ਭਰਾ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ ਸਭ ਤੋਂ ਪਹਿਲਾਂ ਤਾਂ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਵਾਈ ਆ ਤੇ ਸਫਲਤਾ ਉਹਨਾਂ ਦੇ ਕਰਕੇ ਮਿਲੀ।
ਇੱਕ ਪਾਸੇ ਕਾਂਗਰਸ ਪਾਰਟੀ, ਇੱਕ ਪਾਸੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸੱਤਾ ਪਾਰਟੀ ਤਾਂ ਹਮੇਸ਼ਾ ਮਤਲਬ ਭਾਰੂ ਰਹਿੰਦੀ ਆ ਦੂਸਰੀ ਪਾਰਟੀਆਂ ਦੇ ਉੱਤੇ, ਪਰ ਜਦੋਂ ਤੁਹਾਡੇ ਵਰਕਰ ਮਜ਼ਬੂਤ ਹੋਣ, ਤੁਹਾਡਾ ਕੈਡਰ ਸਾਰਾ ਮਜ਼ਬੂਤ ਹੋਵੇ, ਇਹ ਤੁਹਾਡੇ ਤੇ ਕੋਈ ਭਾਰੂ ਹੋਣ ਦੀ ਕਦੀ ਵੀ ਮਤਲਬ ਸੋਚ ਰੱਖ ਕੇ ਨਾ ਆਵੇ ਸਾਡੇ ਤੇ। ਅਸੀਂ ਇਹੋ ਜਿਹਿਆਂ ਨੂੰ ਕਦੀ ਸਬਕ ਸਿਖਾ ਕੇ।
ਇੱਕ ਪਾਸੇ ਸੈਮੀ ਫਾਈਨਲ ਜਿੱਤ ਪ੍ਰਾਪਤ ਕਰ ਲਈ ਆ, ਹੁਣ ਅਗਲਾ ਫਾਈਨਲ ਹੈਗਾ ਵਾ 2027 ਦੇ ਵਿੱਚ, ਕਾਂਗਰਸ ਜਿਹੜੀ ਹੈਗੀ ਆ ਦੁਬਾਰਾ ਪਰਚਮ ਲਹਿਰਾਏਗੀ?
ਬਿਲਕੁਲ ਜੀ, ਸਾਡੇ ਡਾਕਟਰ ਨਵਜੋਤ ਸਿੰਘ ਜੀ ਦਹੀਆ ਹਲਕਾ ਇੰਚਾਰਜ ਬਹੁਤ ਸੂਝਵਾਨ ਲੀਡਰ ਹਨ, ਪੜ੍ਹੇ ਲਿਖੇ ਲੀਡਰ ਹਨ, ਬੜੀ ਹਲਕੇ ਦੇ ਵਿੱਚ ਬਹੁਤ ਅੱਛਾ ਵਿਚਰਦੇ ਹਨ, ਜਿਨ੍ਹਾਂ ਦੀ ਅਗਵਾਈ ਵਿੱਚ ਸਾਰੀ ਟੀਮ ਦਿਨ ਰਾਤ ਦੁੱਗਣੀ ਤਿੱਗਣੀ ਮਿਹਨਤ ਕਰ ਰਹੀ ਆ। ਪਰ ਮੈਨੂੰ ਲੱਗਦਾ 2027 ਦਾ ਇਹ ਤਾਂ ਟ੍ਰੇਲਰ ਹੀ ਅਸੀਂ ਸਮਝੋ ਸੈਮੀ ਫਾਈਨਲ ਦਾ, ਤੇ ਟ੍ਰੇਲਰ ਜਿਹੜਾ 2027 ਦੇ ਵਿੱਚ ਤੁਹਾਨੂੰ ਜਿਹੜੇ ਨਤੀਜੇ ਆਉਣਗੇ ਉਹ ਵੱਖਰੇ, ਮੰਨ ਲਓ ਤੁਸੀਂ ਸੋਚੋਗੇ ਵੀ ਕਿ ਇੰਨੀ ਲੀਡ ਨਾਲ ਕਦੀ ਕੋਈ ਲੀਡਰ ਨਹੀਂ ਜਿੱਤਿਆ।
ਮੁਖਤਿਆਰ ਜੀ, ਇੱਕ ਵੱਡੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰੀਸ਼ਦ ਦੀ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਸੋਚੇ ਹੋਏ ਆ?
ਦੇਖੋ ਜੀ, ਪਿੰਡਾਂ ਦੇ ਵਿੱਚ ਵਿਕਾਸ ਜੋ ਵੀ ਹੁੰਦੇ ਆ, ਵਿਕਾਸ ਜੋ ਸਰਪੰਚ ਆਪਣੀ ਮਤਾ ਪਾ ਕੇ ਡਿਮਾਂਡ ਕਰੂਗਾ, ਉਸੇ ਮੁਤਾਬਕ ਉਹਨਾਂ ਨੂੰ ਜਿਹੜੇ ਸਾਡੇ ਕੋਲ ਵਿੱਤ ਕਮਿਸ਼ਨ ਦੇ ਪੈਸੇ ਸੈਂਟਰ ਗੌਰਮੈਂਟ ਨੂੰ ਆਉਂਦੇ ਆ, ਉਹਨਾਂ ਨੂੰ ਡਿਵਾਈਡ ਕੀਤੇ ਜਾਣਗੇ।
ਧੱਕੇਸ਼ਾਹੀਆਂ ਵੀ ਬੜੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਧੱਕੇਸ਼ਾਹੀਆਂ ਦੀ ਹੱਦ ਤਾਂ ਉਦੋਂ ਪਾਰ ਹੋ ਗਈ ਰਾਤ ਜਦੋਂ ਪੋਲਿੰਗ ਆਪਣੀ ਦੂਸਰੀ ਹੋ ਰਹੀ ਸੀ, ਆਪਣੀ ਕਾਊਂਟਿੰਗ ਹੋ ਰਹੀ ਸੀਗੀ। ਕਾਊਂਟਿੰਗ ਦੇ ਵਿੱਚ 5 ਵਜੇ ਹੀ ਜੇਤੂ ਕਰਾਰ ਦੇ ਦਿੱਤਾ ਸਾਡਾ ਬਲਾਕ ਸੰਮਤੀ ਮੈਂਬਰ ਪ੍ਰਭਜੋਤ ਸਿੰਘ ਸੰਘਾ ਜੀ 12 ਵੋਟਾਂ ਨਾਲ। ਪਰ ਵਿਰੋਧੀ ਜਿਹੜਾ ਉਹਦਾ ਵਿਰੋਧੀ ਸੀਗਾ, ਉਹਨੇ ਵੀ ਉਹਨੂੰ ਜੱਫੀ ਪਾ ਕੇ ਵਧਾਈ ਦੇ ਦਿੱਤੀ ਵੀ ਤੁਸੀਂ ਜਿੱਤੇ ਹੋਏ ਆ, ਅਸੀਂ ਕਿਹਾ ਤੁਹਾਨੂੰ ਵਧਾਈਆਂ ਆ। ਪਰ ਕੁਛ ਸ਼ਰਾਰਤੀ ਬੰਦੇ ਹੁੰਦੇ ਆ ਵਿੱਚ, ਉਹਨਾਂ ਨੇ ਇਹਨਾਂ ਦੇ ਕੋਲੋਂ ਰੀਕਾਊਂਟਿੰਗ ਦੀ ਐਪਲੀਕੇਸ਼ਨ ਦਵਾਤੀ ਐਸਡੀਐਮ ਸਾਹਿਬ ਨੂੰ, ਤੇ ਜਿਹਦੇ ਕਰਕੇ ਸਾਨੂੰ 12:30 ਵਜੇ ਦੁਬਾਰਾ ਰਿਜ਼ਲਟ ਮਿਲਿਆ, ਰੀਕਾਊਂਟਿੰਗ ਕਰਵਾਈ ਗਈ। ਧੱਕੇ ਨਾਲ ਕੋਸ਼ਿਸ਼ ਕਰਦੇ ਸੀ ਮੈਡਮ ਐਮਐਲਏ, ਉਹਦਾ ਪੀਏ ਇੱਥੇ ਜਿਹੜਾ ਅਮਿਤ ਹੁਜਾ ਜਿਹਨੂੰ ਕਹਿੰਦੇ ਆ, ਉੱਥੇ ਬੈਠਾ ਰਿਹਾ ਤੇ ਮਤਲਬ ਕੋਸ਼ਿਸ਼ ਕਰਦਾ ਰਿਹਾ ਅਫਸਰਾਂ ਤੇ ਦਬਾਅ ਪਾਉਣ ਦੀ, ਪਰ ਸਾਰਾ ਫਿਰ ਵੀ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ, ਜਿਹਦੇ ਨਾਲ ਸਾਨੂੰ ਨਿਆਂ ਮਿਲਿਆ।
ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਹੈ।
ਬਿਲਕੁਲ ਬਿਲਕੁਲ, ਸਾਨੂੰ ਰਾਤੀ ਪੂਰਾ ਪ੍ਰਸ਼ਾਸਨ ਨੇ ਸਾਥ ਦਿੱਤਾ। ਇੱਕ ਬੀਐਸਪੀ ਦੀ ਵੀ ਰਾਤੀ ਨਵਾਂ ਦੇਖਣ ਨੂੰ ਮਿਲਿਆ ਵੀ ਬੀਐਸਪੀ ਦੀ ਜਿਹੜੀ 25 ਵੋਟਾਂ ਤੇ ਜਿੱਤੀ ਹੋਈ ਸੰਮਤੀ ਜਿਹੜੀ ਲਿੱਤਰਾਂ ਜ਼ੋਨ ਵਾਲੀ, ਤੇ ਸਰਟੀਫਿਕੇਟ ਹਾਰਿਆ ਹੋਇਆ ਲੈ ਗਿਆ ਸੀ। ਬਾਅਦ ਵਿੱਚ ਬੀਐਸਪੀ ਨੇ ਆਣ ਕੇ ਧਰਨਾ ਲਾਇਆ ਤਾਂ ਜਿਹਦੇ ਨਾਲ ਫਿਰ ਦੁਬਾਰਾ ਉਹਨਾਂ ਨੂੰ ਸਰਟੀਫਿਕੇਟ ਜਾਰੀ ਕੀਤਾ ਗਿਆ।
ਮੁਖਤਿਆਰ ਜੀ, ਇਸ ਵਾਰ ਦੇਖਣ ਚ ਆਇਆ ਕਿ ਕੁਝ ਪਾਰਟੀਆਂ ਨੇ ਇਕੱਠੇ ਹੋ ਕੇ ਜਿਹੜੀ ਇਲੈਕਸ਼ਨ ਲੜੀ, ਕਾਂਗਰਸ, ਬੀਐਸਪੀ, ਹੋਰ ਵੀ ਕਾਫੀ ਪਾਰਟੀਆਂ ਤੁਹਾਡੇ ਨਾਲ ਸੀਗੀਆਂ ਆਮ ਆਦਮੀ ਪਾਰਟੀ ਛੱਡ ਕੇ। ਕੀ ਲੱਗਦਾ ਕਿ 2027 ਦੇ ਵਿੱਚ ਫੇਰ ਇਸ ਤਰ੍ਹਾਂ ਦਾ ਗਠਬੰਧਨ ਦੇਖਣ ਨੂੰ ਮਿਲੇਗਾ?
ਜਦੋਂ ਇਹੋ ਜਿਹੇ ਸਰਕਾਰਾਂ ਧੱਕਾ ਕਰਨ ਤੇ ਆ ਜਾਣ, ਛੋਟੀ ਛੋਟੀ ਗੱਲ ਤੇ ਧੱਕਾ ਕਰਨ ਲੱਗ ਪੈਣ, ਉਦੋਂ ਆਮ ਜਨਤਾ ਇਕੱਠੀ ਹੋ ਕੇ ਹੀ ਕਿਸੇ ਨੂੰ ਚੱਲਦਾ ਕਰ ਸਕਦੀ ਆ। ਮੈਂ ਚਾਹੁੰਦਾ ਵੀ ਇਹੋ ਜਿਹਿਆਂ ਨੂੰ ਸਬਕ ਸਿਖਾਉਣ ਲਈ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਕੀ ਹੁਣ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਕਿ ਤੁਸੀਂ ਇਕੱਲਾ ਇਕੱਲਾ ਇੱਕ ਇੱਕ ਬੰਦਾ ਕੋਈ ਦੋ ਚਾਰ ਵੋਟਾਂ ਤੇ ਰੱਖਦਾ ਹੋਊਗਾ, ਹੱਥ ਰੱਖਦਾ ਹੋਊਗਾ, ਕੋਈ ਕੁਛ ਵੀ ਆ, ਆਪਾਂ ਇੰਨੀ ਕੁ ਮਿਹਨਤ ਕਰੀਏ ਕਿ 2027 ਦਾ ਇਲੈਕਸ਼ਨ ਅਸੀਂ ਡਾਕਟਰ ਨਵਜੋਤ ਸਿੰਘ ਦਹੀਆ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਇੱਕ ਵੱਡੀ ਗੱਲ ਕਹਿ ਦੇਣੀ ਕਿ ਕਾਂਗਰਸ ਜਿਹੜੀ ਹੈਗੀ ਆ 2027 ਦੇ ਵਿੱਚ ਡਾਕਟਰ ਨਵਜੋਤ ਸਿੰਘ ਦਹੀਆ, ਜੋ ਕਿ ਨਕੋਦਰ ਤੋਂ ਹਲਕਾ ਇੰਚਾਰਜ ਨੇ, ਉਹਨਾਂ ਨੂੰ ਜਿਤਾਵੇਗੀ, ਕਿਉਂਕਿ ਇੱਕ ਪਾਸੇ ਸੱਤਾਧਾਰੀ ਪਾਰਟੀ ਵੱਲੋਂ ਜਿਹੜਾ ਹੈਗਾ ਧੱਕੇਸ਼ਾਹੀਆਂ ਵੀ ਕੀਤੀਆਂ ਗਈਆਂ ਤੇ ਦੂਜੇ ਪਾਸੇ ਜਿਹੜੀ ਹੈਗੀ ਕਾਂਗਰਸ ਨੇ ਫਿਰ ਵੀ ਜਿੱਤ ਪ੍ਰਾਪਤ ਕੀਤੀ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।